ਸਮਾਣਾ ਸਤਰਾਣਾ ਸੜਕ ਤੇ ਪਿੰਡ ਰਾਈਮਾਜਰਾ ਨੇੜੇ ਇੱਕ ਮੋਟਰਸਾਈਕਲ ਰੇੜੀ ਨਾਲ ਟਕਰਾਇਆ, ਜਿਸ ਦੇ ਵਿੱਚ ਇੱਕ ਔਰਤ ਸਮੇਤ 3 ਲੋਕ ਜ਼ਖਮੀ ਹੋਏ ਹੈ। ਦੋਵਾਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਪਟਿਆਲਾ ਰੈਫਰ ਕੀਤਾ ਗਿਆ ਹੈ। ਇਹ ਜਿਹੜੇ ਦੋ ਲੋਕ ਰੈਫਰ ਹੋਏ ਹੈ, ਉਹ ਬਲਬੇੜੇ ਦੇ ਨਜ਼ਦੀਕ ਅਰਨੋਲੀ ਪਿੰਡ ਦੇ ਰਹਿਣ ਵਾਲੇ ਹੈ ਔਰ ਸਤਰਾਣੇ ਕੋਈ ਮੱਥਾ ਟੇਕਣ ਜਾ ਰਹੇ ਸੀ।
ਗੁਰਬਚਨ ਕੌਰ।
ਅਰਨੋਲੀ?
ਹਾਂਜੀ, ਅਰਨੌਲੀ ਦੇ ਕੋਲ ਡੇਰਾ।
ਤੇ ਮੋਟਰਸਾਈਕਲ ਤੇ ਜਾ ਰਹੇ ਸੀ ਤੁਸੀਂ?
ਹਾਂਜੀ।
ਕੌਣ ਕੌਣ ਸੀ ਨਾਲ ਤੁਹਾਡੇ?
ਮੇਰਾ ਆਦਮੀ ਸੀ।
ਔਰ?
ਅਸੀਂ ਮੋਟਰਸਾਈਕਲ ਤੇ।
ਦੂਜੇ ਨਾਲ ਟਕਰਾਏ, ਉਹ ਵੀ ਮੋਟਰਸਾਈਕਲ ਵਾਲਾ ਹੈ?
ਨਾ ਜੀ, ਉਹ ਨਾ ਪਤਾ ਨਹੀਂ, ਕੋਈ ਰੇੜੀ ਵਾਲਾ ਸੀ, ਅਸੀਂ ਤੇ ਵੇਖਿਆ ਹੀ ਨਹੀਂ। ਵਿੱਚ ਆ ਕੇ ਵੱਜਾ ਹਟੇ, ਅਸੀਂ ਮੋਟਰਸਾਈਕਲ ਤੇ ਜਾਂਦੇ ਸੀ।
ਸਾਡੇ ਕੋਲ ਤਿੰਨ ਮਰੀਜ਼ ਆਏ ਹੈ ਐਕਸੀਡੈਂਟ ਕੇਸ ਦੇ। ਦੋ ਮਰੀਜ਼ ਹੈ ਜਿਹੜੇ ਉਹਨਾਂ ਦੇ ਸਿਰ ਦੀ ਸੱਟ ਦੀ ਸ਼ੰਕਾ ਲੱਗਦੀ ਹੈ, ਤਾਂ ਉਹਨਾਂ ਨੂੰ ਰਜਿੰਦਰਾ ਰੈਫਰ ਕੀਤਾ ਗਿਆ ਹੈ ਤੇ ਇੱਕ ਜਿਹੜਾ ਮਰੀਜ਼ ਹੈ ਉਹ ਦੀ ਥੋੜੀ ਘੱਟ ਸੱਟ ਹੈਗੀ ਹੈ, ਉਹਨੂੰ ਇੱਥੇ ਹੀ ਰੱਖਿਆ ਗਿਆ ਤੇ ਉਹਨਾਂ ਦਾ ਇਲਾਜ ਇੱਥੇ ਹੀ ਚੱਲ ਰਿਹਾ। 108 ਤੇ ਆਏ ਹਾਂਜੀ।
ਪੀਆਈ ਭੇਜੋਗੇ ਇਸ?
ਹਾਂਜੀ, ਪੀਆਈ ਹੋ ਗਈ ਹੈ ਇਹਨਾਂ ਦੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.